ਗੱਲ ਬਾਈ ਜੀ, Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਹੈ। ਬਾਈ ਕੋਲ ਬਹੁਤ ਸ਼ਾਨਦਾਰ ਪਸ਼ੂ ਆ ਚੁੱਕੇ ਨੇ, ਵਧੀਆ ਝੋਟੀਆਂ, ਕੁਛ ਸੂਈਆਂ ਆ ਤੇ ਬਾਈ ਨਾਲ ਕਰਦੇ ਹਾਂ ਗੱਲਬਾਤ। ਵਧੀਆ ਰਿਕਾਰਡ ਵਾਲੀਆਂ ਝੋਟੀਆਂ, ਇੱਕ ਨੀਲੀ ਦੀ ਮੈਂ ਖੋਨੇ ਆ ਤੋਕੜ ਗੱਬਣ, ਇੱਕ ਮੀਣੀ, ਤੇ ਬਹੁਤ ਸੋਹਣੀਆਂ ਝੋਟੀਆਂ ਰਿਕਾਰਡ ਵਾਲੀਆਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਠੀਕ ਠਾਕ ਜੀ?
ਹਾਂ, ਵਧੀਆ, ਠੀਕ ਠਾਕ ਵੀਰ ਜੀ।
ਹੋਰ ਸੁਣਾਓ ਭੋਲਾ ਜੀ, ਹੋਰ ਮਾਣਾ ਕਾਇਮ?
ਹਾਂ, ਵਧੀਆ ਵਧੀਆ, ਠੀਕ ਠਾਕ ਵੀਰ ਜੀ। ਜਿੰਨੇ ਭੈਣ ਭਰਾ Mana dairy farm ਤੇ ਲਾਈਕ ਤੇ ਕਮੈਂਟ ਤੇ ਸ਼ੇਅਰ ਕਰਦੇ ਆ ਆਪਣੇ ਚੈਨਲ ਨੂੰ, ਸਾਰੀ ਸੰਗਤ ਦਾ ਦਿਲੋਂ ਧੰਨਵਾਦ ਕਰਦੇ ਆ।
ਹਾਂ- ਹਾਂਜੀ ਹਾਂਜੀ। ਹਾਂਜੀ ਬਾਈ ਜੀ।
ਤੇ ਵੀਰ ਜੀ, ਅੱਜ ਮਾਲ ਆਪਣੇ ਕੋਲ ਚੰਗੇ ਟੌਪ ਦਾ ਆਇਆ ਸਿਰੇ ਦਾ।
ਠੀਕ ਹੈ ਜੀ।
ਅੱਜ ਆਪਣੇ ਕੋਲ ਉਹ ਝੋਟੀਆਂ ਵਾ ਜਿਹੜੀਆਂ ਚੰਗੇ ਰਿਕਾਰਡ ਵਾਲੀਆਂ ਵੱਡੀਆਂ ਐ ਚੈਂਪੀਅਨ ਝੋਟੀਆਂ ਸਾਰੀਆਂ, ਤੇ ਚਾਰ ਹੀ ਪੀਸ ਆ।
ਵੀ ਵਧੀਆ ਰਿਕਾਰਡ ਵਾਲੀਆਂ ਝੋਟੀਆਂ ਆ ਗਈਆਂ। ਹਾਂਜੀ।
ਤੇ ਐਵੇਂ ਨਗੀਨੀਆਂ, ਇੱਕ ਤੋਕੜ ਗੱਬਣ ਮੈਂ ਉਹ ਆਈ ਆ ਆਪਣੇ ਕੋਲ, ਜਿਹੜੀ ਆਪਣੇ ਕੋਲ ਸੱਜਰ ਮੈਂ ਵੇਚ ਕੇ ਗਈ ਆ।
ਠੀਕ ਹੈ ਵੀਰ ਜੀ।
ਤੇ ਕੋਈ ਵੀਹ ਇੱਕੀ ਕਿਲੋ ਦੁੱਧ ਚਵਾ ਗਈ ਮੈਂ, ਤੇ ਅੱਜ ਤੋਕੜ ਗੱਬਣ ਫੇਰ ਮੈਂ ਆਈ ਆਪਣੇ ਕੋਲ ਖਲੋਤੀ ਆ।
ਠੀਕ ਹੈ ਵੀਰ ਜੀ।
ਜਿਹੜਾ ਕੋਈ ਵੀਰ ਚੰਗਾ ਸ਼ੌਂਕੀ ਚਾਹਵਾਨ ਆਇਆ, ਮੈਂ ਲੈ ਸਕਦਾ।
ਠੀਕ ਹੈ ਬਾਈ ਜੀ।
ਤੇ ਇੱਕ ਮੀਣੀ ਝੋਟੀ ਸੂਈ ਆ, ਤੇ ਬਾਕੀ ਇੱਧਰ ਹੀ ਟੌਪ ਦੀਆਂ ਝੋਟੀਆਂ।
ਇੱਕ ਟੌਪ ਦੀਆਂ ਝੋਟੀਆਂ ਵਧੀਆ।
ਵੈੜ ਇੱਕ ਆ ਚੰਗੀ ਸੂਈ, ਛੋਟੇ ਭਾਅ ਦੀ।
ਇੱਕ ਵੈੜ ਆ। ਠੀਕ ਹੈ ਜੀ।
ਤੇ ਬਾਕੀ ਮਾਲ ਵੀ ਤੁਹਾਨੂੰ ਦੱਸਿਆ ਵੀ ਟੋਪੋ ਟੌਪ, ਵਧੀਆ ਤੋਂ ਵਧੀਆ ਕੁਆਲਿਟੀ ਵਾਲਾ ਤੇ ਸਾਫ ਤੇ ਸੁਥਰਾ।
ਹਾਂਜੀ ਹਾਂਜੀ। ਠੀਕ ਹੈ ਜੀ।
ਬਾਕੀ ਵੀਰ ਜੀ, ਆਪਣੇ ਵੱਲੋਂ ਦੱਸਿਆ ਵੀ ਤੁਹਾਨੂੰ ਤਸੱਲੀ ਕਰਕੇ ਲਿਆਈਦਾ।
ਹਾਂਜੀ ਹਾਂਜੀ।
ਤੇ ਜਿਹਨੇ ਵੀਰ ਨੇ ਮਾਲ ਲੈਣਾ, ਵੀਡੀਓ ਤੇ ਵੀ ਲੈਣਾ, ਆਪਣੀ ਨਰਕ ਪਰਖ ਕਰਕੇ ਵੀਡੀਓ ਵੇਖ ਕੇ ਤਸੱਲੀ ਕਰਕੇ ਮਾਲ ਲਵੇ, ਜਿਹੜੀ ਗੱਲ ਆ।
ਹਾਂਜੀ ਹਾਂਜੀ। ਤਸੱਲੀ ਕਰਕੇ ਲਵੇ ਹਨਾ, ਬਿਲਕੁਲ ਸਹੀ ਗੱਲ, ਸਹੀ।
ਤੇ ਚੰਗੀ ਤੋਂ ਚੰਗੀ ਟੌਪ ਦੀ ਮੈਂ ਵੀਰ ਜੀ ਘੱਲਣੇ ਆ ਸਿਰੇ ਸਿਰੇ ਦੀ।
ਹਾਂਜੀ ਹਾਂਜੀ। ਠੀਕ ਹੈ ਜੀ।
ਤੇ ਜਾਨਵਰ ਆਪਣੇ ਕੋਲ ਸਾਰੇ ਟੌਪ ਦੇ ਆ, ਕੁਆਲਿਟੀ ਵਾਲੇ ਤੇ ਵਧੀਆ ਜਾਨਵਰ ਆ।
ਵਧੀਆ ਵਧੀਆ ਕੁਆਲਿਟੀ ਵਾਲੇ ਪਸ਼ੂ ਆ। ਠੀਕ ਹੈ ਬਾਈ ਜੀ।
ਆਹ ਝੋਟੀ ਵੀਰ, ਪਰ ਆਹ ਝੋਟੀ ਆ, ਪਰ ਵੀਰ ਨਹੀਂ ਝੋਟੀ ਦਾ ਕੋਈ ਮੁੱਲ।
ਦੱਸੋ ਬਾਈ ਜੀ, ਕਰੋ ਗੱਲ। ਹਾਂਜੀ ਵੀਰ ਜੀ। ਸਹੀ ਗੱਲ।
ਅਸੀਂ ਕਹਿ ਦਿੰਦੇ ਆ ਤੀਜੇ ਦਿਨ ਦੀ ਝੋਟੀ ਸੂਈ ਦੇ ਕੋਲ ਹੁਣ ਤੇਰਾਂ ਚੌਦਾਂ ਕਿਲੋ ਬੋਲਾ ਟਾਈਮੋ ਟਾਈਮ ਡੰਗੋ ਡੰਗ ਕੋ ਖਾਲੀ ਕਰਦੇ, ਘੜੀ ਦਾ ਟਾਈਮ ਵੇਖ ਕੇ ਚੌਦਾਂ ਕਿਲੋ ਬੋਲਾ ਚੋਲੇ।
ਤੇਰਾਂ ਚੌਦਾਂ ਕਿਲੋ ਬੋਲੀ ਆ। ਜਿੱਦਾਂ ਆਪਣੇ ਤਸੱਲੀ ਕਰੇ, ਜਿੱਦਾਂ ਮਰਜ਼ੀ ਘਰ ਆ ਕੇ ਜਿੱਦਾਂ ਮਰਜ਼ੀ ਚਵਾਵੇ।
ਜਿੱਦਾਂ ਮਰਜ਼ੀ ਵੀਰ ਖੁੱਲੀ ਛੁੱਟੀ ਚਾਰ ਡੰਗ ਝੋਟੀ ਚੋਲੇ, ਜਿਹੜੀ ਗੱਲ ਆ। ਪਰ ਝੋਟੀ ਕੰਡੇ ਦੇ ਦੁੱਧ ਲਵਾ ਦੂਗੀ ਅਠਾਰਾਂ ਕਿਲੋ, ਉੱਨੀ ਕਿਲੋ ਕੰਡੇ ਦੇ ਦੁੱਧ ਲਵਾਊਗੀ ਅੱਜ ਤੋਂ ਦਸਾਂ ਦਿਨਾਂ ਨੂੰ, ਜਿਹੜੀ ਗੱਲ।
ਵੇਖੋ ਜੀ, ਵਧੀਆ ਪਾਈ ਪੂਈ ਲੱਗੀ ਦੁੱਧ ਵਾਲੀ। ਵੀ ਅੱਜ ਤੋਂ ਦਸ ਦਿਨਾਂ ਨੂੰ ਖਾ ਪੀ ਕੇ ਝੋਟੀ ਬਣੂਗੀ ਬਹੁਤ ਸੋਹਣੀ ਤੇ ਵਧੀਆ।
ਪਰ ਜਿਹੜਾ ਮੈਂ ਨੂੰ ਸਰੀਰ ਤੇ ਫੈਸ਼ਨ ਤੇ ਲੱਗੇ ਨਾ ਕੁਆਲਟੀਆਂ, ਉਹ ਕਿਤੇ ਇੱਕ ਅੱਧੀ ਨੂੰ ਲੱਗਦੀਆਂ ਈ।
ਹਾਂਜੀ। ਠੀਕ ਹੈ, ਤੋਰੋ ਬਾਈ ਜੀ। ਦੇਖੋ ਜੀ, ਲੇਵੇ ਦੀ ਬਹੁਤ ਸੋਹਣੀ ਝੋਟੀ ਆ ਗਈ ਕੁਆਲਿਟੀ ਵਾਲੀ ਆਰਡਰ ਦੀ, ਤੇ ਵਧੀਆ ਥਣ ਲੱਗਾ ਆ, ਤੇ ਚਵਾਈ ਚਵਾਈ ਐ ਬਾਈ ਪੂਰੀ ਰਾ ਰੂਹ ਆ।
ਮੰਨ ਵੀ ਵੀਰ ਮਹੀਂ ਜਿਹੜਾ ਥੱਲੇ ਬਹਿ ਗਿਆ ਨਾ, ਉਹ ਮੈਂ ਨਹੀਂ ਛੱਡ ਕੇ ਜਾਂਦਾ।
ਠੀਕ ਹੈ ਵੀਰ।
ਉਹ ਝੋਟੀ ਛੱਡ ਕੇ ਨਾ ਜਾਊਗਾ, ਜਿੱਡੀ ਝੋਟੀ ਸੋਹਣੀ ਤੇ ਸੁਨੱਖੀ ਤੇ ਚਵਾਬ ਸਮਾਦ ਹੀ ਆ ਨਾ।
ਹਾਂਜੀ ਹਾਂਜੀ, ਖਿਲਾਰ ਦੋ ਵੀਰ ਜੀ।
ਚਵਾਬ ਜੀ ਬਹੁਤ ਸੋਹਣਾ ਲੱਗਾ।
ਗਾਂਹ ਤੋਰ ਦੋ ਮਾੜੀ, ਗਾਂਹ ਤੋਰ ਦੋ, ਲੰਮੀ ਤੋਰ।
ਸਿਰਾ ਝੋਟੀ ਆ ਵੀ, ਸਿਰਾਜ ਨੂੰ ਕਹਿੰਦੇ।
ਵੇਖੋ ਜੀ, ਇੱਕ ਹੱਡੀ ਵਾਲੀ, ਸਿੰਗਲ ਹੱਡੀ ਵਾਲੀ ਝੋਟੀ ਆ, ਜਿਹਨੂੰ ਵਧੀਆ ਕੁਆਲਿਟੀ ਮੰਨਿਆ ਜਾਂਦਾ ਆ, ਤੇ ਲੇਵੇ ਲੂਵੇ ਦੀ ਬਹੁਤ ਬਣਤਰ ਵਧੀਆ ਲੱਗੀ ਜੀ।
ਦੁੱਧ ਵਾਲੀਆਂ ਝੋਟੀਆਂ ਵੀਰ, ਕੁਆਲਿਟੀ ਵਾਲੀਆਂ।
ਹਾਂਜੀ।
ਚਾਰ ਝੋਟੀਆਂ ਵੀਰ ਆਈਆਂ ਸੀ ਤੇ ਦੋ ਝੋਟੀਆਂ ਵੀਰਾਂ ਨੂੰ ਦੂਰ ਭੇਜਤੀਆਂ ਤੇ ਦੋ ਵੀਡੀਓ ਦੇ ਵਿੱਚ ਵਿਖਾਵਾਂਗੇ, ਜਿਹੜੀ ਗੱਲ ਏ।
ਹਾਂਜੀ। ਠੀਕ ਹੈ ਜੀ। ਠੀਕ ਹੈ ਜੀ।
ਇੱਕ ਗੱਭਣ ਤੇ ਸੂਈ।
ਤੋਰ ਐ ਘੁਮਾ ਦਿਓ, ਲਾ ਦਿਓ, ਘੁਮਾ ਦਿਓ।
ਪਰ ਵੀਰ ਨਹੀਂ ਜੰਮਦੀ ਕੋਈ ਵਿਰਲੀ ਜੰਮਦੀ, ਜਿਹੜੀ ਗੱਲ ਹੈ। ਝੋਟੀ ਚੰਗੀ, ਸਾਰੇ ਆਲੇ ਦੁਆਲੇ ਕੁਆਲਿਟੀ ਵਾਲੀ ਸਿਰਾ।
ਹਾਂਜੀ। ਠੀਕ ਹੈ ਵੀਰ ਜੀ, ਬਹੁਤ ਸੋਹਣੀ ਬਣਤਰ ਬੁੰਤਰ, ਬਹੁਤ ਸਵਾਈ ਆ। ਲੇਵੇ ਦੀ ਕੁਆਲਿਟੀ ਬਹੁਤ ਸੁੰਦਰ ਲੱਗੀ।
ਖੁੱਲੇ ਲਿਬਾਸ ਦੀ ਮੈਂ ਵੀਰ, ਦੁੱਧ ਵਾਲੀ।
ਠੀਕ ਹੈ ਜੀ।
ਆਹ ਦਿੰਦੇ ਵੀਰ ਮਹੀਂ ਅਸਲ ਦੇ ਵਿੱਚ
ਬਾਈ ਜੀ, ਕੀ ਆ ਗਿਆ ਬੱਚਾ ਮਗਰ?
ਪਟਾ ਹੈ।
ਕਟਾ ਪਾ ਗਈ।
ਅਸਲ ਦੇ ਵਿੱਚ ਮਹੀਂ ਵੀਰ ਜਿਹੜੀ ਮੈਂ ਕੋ ਪਤਾ ਤਾਂ ਨਹੀਂ ਲੱਗਣਾ ਵੀ ਮਹੀਂ ਕਿੰਨੇ ਕਰਤੂਤ ਦੇ ਮਾਲਕ ਲੇਵੇ ਤੋਂ ਹੀ, ਜਿਹੜੀ ਗੱਲ ਆ।
ਲੈ ਵੇ, ਸਹੀ ਗੱਲ, ਬਿਲਕੁਲ ਸਹੀ ਗੱਲ।
ਤੇ ਅਸਲੀ ਮਹੀਂ ਵੀਰ
ਦੇਖੋ ਜੀ, ਇੱਕ ਪਹਿਲੀ ਗੱਲ ਆ, ਮਹੀਂ ਨੂੰ ਕੋਈ ਟਾਈਮ ਵਾਲੀ ਚੱਕਰ ਨਹੀਂ ਆ, ਟਾਈਮੋ ਟਾਈਮ ਚਵਾਈਦੇ ਆ ਤੇ ਥਣਾਂ ਦੇ ਵਿੱਚ ਕੋਈ ਨਹੀਂ ਆਈ।
ਡੰਗੋ ਡੰਗ ਮੈਂ ਸਾਫ਼ ਕਰਕੇ ਕੋਈ ਲਵੇ ਵੀਰ ਭਰਾ ਜਿਹੜੀ ਮਰਜ਼ੀ ਤਾਂ। ਜੇ ਮਹੀਂ ਖੜ ਕੇ ਵੀਰ ਚੱਲ ਇੱਥੇ ਇੱਥੇ ਮਹੀਆਂ ਜਿੱਥੇ ਤੇ ਘੱਲੀਆਂ ਨਾ, ਜੇ ਮਹੀਆਂ ਵੀਰ ਆਪ ਨਾ ਕਹਿਣ ਵੀ ਅਸਲੀ ਮਹੀਂ ਨੇ ਦੁੱਧ ਕੱਢਿਆ ਤੇ ਫਿਰ ਫਾਇਦਾ ਕੀ?
ਹਾਂਜੀ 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 ਫਾਇਦਾ ਕੀ ਹੈ? ਦੇਖੋ ਜਗ੍ਹਾ ਉੱਤੋਂ ਸਾਦੀ।
ਇਹ ਥੋੜਾ ਗੱਲ ਆ ਵੀਰ, ਜੇ ਕਿਸੇ ਨੇ ਪੈਸੇ ਲਾਉਣੇ ਆ ਨਾ ਤੇ ਮਹੀਆਂ ਚੋਣ ਦਾ ਵੀ ਨਜ਼ਾਰਾ ਵੀਰਾਂ ਨੂੰ ਆਉਂਦਾ ਵਾ।
ਹਾਂਜੀ ਹਾਂਜੀ
ਪਤਲੀ ਬੜੀ, ਚਮੜੀ ਬੜੀ ਪਤਲੀ।
ਚਮੜੀ ਦੇਖੋ, ਇਧਰ ਸਾਈਡ ਦੇਖੋ ਜੀ।
ਐਡੀ ਜ਼ਿਆਦਾ ਜ਼ਬਰ ਮਹੀਂ ਆ ਵੀਰ, ਸਾਫ ਤੇ ਸੁਥਰੀ ਠੰਡੀ ਮਹੀਂ, ਫਿਰ ਗੱਲ ਹੀ ਕੋਈ ਨਹੀਂ, ਭਾਵੇਂ ਇਧਰੋਂ ਦੀ ਬਹਿ ਜਾ, ਜਿੱਦੋਂ ਦੀ ਮਰਜ਼ੀ ਬਹਿ ਜਾ।
ਠੀਕ ਹੈ ਵੀਰ ਜੀ, ਇਹੋ ਜਿਹੇ ਨਗੀਨੇ ਚਾਹੀਦੇ ਆ। ਤੇ ਦੇਖੋ ਜੀ, ਬਹੁਤ ਕਰਮ ਵਾਲੀ ਮੈਂ ਆ, ਠੰਡੀ ਸੀ, ਪਿੱਛੋਂ ਦੀ ਬਹੁ, ਅੱਗੋਂ ਦੀ ਬਹੁ, ਜਿਆਂ ਦੀ ਮਰਜ਼ੀ ਵੀਰ ਭਰਾ ਵਿੱਚ ਚਵਾਈ ਕਰ ਸਕਦਾ।
ਹਾਂ ਸਾਫ ਮਹੀਂ ਕੁਆਲਿਟੀ, ਦੋਵੇਂ ਬੰਦੇ ਬਹਿ ਕੇ ਚੋਣ ਝੋਟੀ
ਤੇ ਦੱਸੋ ਬਾਈ ਜੀ, ਕੀ ਪ੍ਰਾਈਜ਼ ਰੱਖਿਆ ਜੀ?
ਕੱਲਾ ਕੱਲਾ ਥਣ ਲਗਾ ਕੇ
ਬਿਲਕੁਲ ਜਾਇਜ਼ ਵੀਰ, ਸਮੇਂ ਦੇ ਹਿਸਾਬ ਨਾਲ ਮਹੀਂ ਹੈਗੀ ਇੱਕ ਪਝੱਤਰ ਦੀ ਅੱਜ ਦੀ ਘੜੀ ਤਰੀਕ 'ਚ, ਪਰ ਬਿਲਕੁਲ ਜਾਇਜ਼ ਮਹੀਂ ਦੇ ਦੇਣੀ ਇੱਕ ਪਚਵੰਜਾ ਦੀ, ਇੱਕ ਪਚਵੰਜਾ ਦੀ ਝੋਟੀ ਦੇ ਦਾਂਗੇ, ਪਰ ਝੋਟੀ ਨਹੀਂ ਜੰਮਦੀ ਵੀਰ।
ਹੈਗੀ, ਠੀਕ ਹੈ ਬਾਈ ਜੀ। ਇੱਕ ਪਚਵੰਜਾ ਦੀ। ਕਰੋ ਮਾਣਾ ਜੀ, ਮਾਣ ਕਰੋ ਭੋਲਾ ਜੀ।
ਡੇਢ ਦੀ ਦੇ ਦਾਂਗੇ ਵੀਰ ਜੀ। ਹਾਂ, ਡੇਢ
ਡੇਢ ਦੀ, ਠੀਕ ਹੈ ਬਾਈ ਜੀ।
ਡੇਢ ਲੱਖ ਦੀ ਦਵਾਂਗੇ, ਪਰ ਚੌਦਾਂ ਕਿਲੋ ਬੋਲਾ, ਚੌਦਾਂ ਡਾਂਗੀ ਕੋਈ ਚੋਲੇ
ਲਓ ਜੀ,
ਚੋਗੇ ਖੜੇ ਜਿਹੜਾ ਮਰਜ਼ੀ
ਏਦਾਂ ਦੀ
ਇਹ ਵੱਡੀ ਹੋਰ ਕੀ ਚੀਜ਼ ਆ।
ਵੀਰ ਘਰੇ ਆ,
ਬਾਈ ਕਹਿੰਦੇ ਵੀ ਮੁੱਲ ਇਹਦਾ ਇੱਕ ਪਚਵੰਜਾ ਆ ਤੇ ਡੇਢ ਦੀ ਜੈਸ ਨੋ ਹੀ ਦੇਣੀ ਝੋਟੀ, ਪਰ ਸਾਫ ਸੁਥਰੀ ਆ, ਨਹੀਂ ਇਹ ਭਾਅ ਲੱਭਦੇ ਤੇ ਬਹੁਤ ਸੁੰਦਰ ਵਧੀਆ
ਚੰਗੀ ਮਹੀਂ ਵੀਰ। ਜਿਹੜੀ ਜਿਹੜੀ ਮੈਂ ਵੀਰ
ਘਰ
ਕੁਆਲਿਟੀ ਵਾਲੀ ਦੇਖੋ।
ਚੌਦਾਂ ਕਿਲੋ ਬੋਲਾ ਦੇਂਦੀ,
ਆ ਕੇ ਵੀਰ ਮੇਰਾ ਜਿਹੜਾ ਮਰਜ਼ੀ ਚੋਕ ਖੜੇ।
ਠੀਕ ਹੈ, ਠੀਕ ਹੈ, ਲਾਉਣਾ ਲਾਉਣਾ
ਉਹਨੇ ਮੈਂ ਨੇ ਆਪ ਤਾਂ ਹਰ ਇੱਕ ਨੂੰ ਵੀਰ ਨੂੰ ਪਤਾ, ਉਹਨੇ ਪੰਜ ਕਿਲੋ ਦਾ ਗੇਅਰ ਮਹੀਂ ਨੇ ਲਾਉਣਾ ਹੀ ਲਾਉਣਾ ਛੇ ਦਾ। ਜਿਹੜੀ ਮਤਲਬ ਚੰਗੀ ਮਹੀਂ ਜ਼ਬਰ ਹੈ, ਅਸਲ ਮਹੀਂ,
ਆ ਬੱਚਾ ਠੀਕ ਹੈ ਬਾਈ, ਬਹੁਤ ਸੁੰਦਰ ਤੇ ਵਧੀਆ ਕੁਆਲਿਟੀ ਵਾਲੀ ਆ ਤੇ ਨਸਲੀ ਮੈਂ ਆ।
ਬਾਕੀ ਲੰਮੀ ਲੰਮੀ ਵੱਡੀ ਕੁਆਲਿਟੀ। ਫੇਰ ਮਹੀਂ ਵੀਰ ਕੋਈ ਉੱਤੇ ਆ ਕੇ ਵੇਖ ਕੇ ਖੜੇ, ਮਹੀਂ ਤਾਂ ਮੁੜਦਾ ਨਹੀਂ।
ਇਹ ਇਹ ਸਾਨੂੰ ਕੋਈ ਕਹਿਣ ਲੋੜ ਨਹੀਂ ਕਿੱਧਰ ਦੀ ਆ ਉਧਰ ਦੀ ਹਨਾ, ਇਸ ਪਰਖ ਵਾਲੇ ਬੰਦੇ ਨੇ ਆਪੇ ਪਛਾਣ ਲੈਣੀ ਮਹੀਂ ਕਿੱਧਰ ਦੀ ਆ।
ਇਹ ਤਾਂ ਵੀਰ ਹਰ ਇੱਕ ਵੀਰ ਭਰਾ ਐਵੇਂ ਘੜੀ ਮੁੜੀ ਵੀਰ ਕਹੀ ਜਾਈਏ ਆ ਗਈਆਂ ਝੋਟੀ ਉਧਰ ਦੀ, ਜਿਹੜੀ ਜਿਹੜੀ ਅਸਲ ਚੀਜ਼ ਆ ਉਹ ਦੂਰੋਂ ਦੇਖ ਪੈਂਦੀ ਹਨਾ, ਜਿਹੜੀ ਗੱਲ ਹੈ।
ਦੂਰ ਦੇ ਤੋਂ। ਠੀਕ ਹੈ, ਓਕੇ ਜੀ।
ਆਹ ਵੀਰ ਨਹੀਂ ਜੰਮਦੇ ਨਗੀਨੇ, ਪੈਸੇ ਨਾ ਪੈਸੇ ਲੱਗ ਕੇ ਵੀ ਨਹੀਂ ਆਉਂਦੇ ਵੀਰ।
ਅੱਗੇ ਵੇਖੋ ਜੀ, ਬੜੀ ਉਤੋਂ ਬਾਡੀ ਵੇਖੋ ਮੈਂ ਦੀ, ਵੇਖੋ ਜੀ, ਕਰੋ ਚੈੱਕ।
ਕੀ ਕੀ ਚੀਜ਼ ਆ ਮਹੀਂ,
ਲਾ ਮੰਜਾ ਹੀ ਡਾਉਣ ਵਾਲੀ ਗੱਲ ਹੋਈ ਯਾਰ।
ਦਿਨ ਲੈ ਜੂਗੀ ਅੱਠ ਤੇ ਵੀਰ ਉੱਥੇ ਜਾ ਕੇ ਤੇ ਗਲ ਚ ਪੜਾ ਵੀ ਲਾ ਦਿੰਦੇ ਜੇ ਝੋਟੀ ਪੈਰ ਫੁੱਟ ਜੇ ਤੇ ਫਰੀ ਐਡੀ ਠੰਡੀ।
ਲਓ ਜੀ, ਵੇਖੋ ਜੀ ਖੂਬੀਆਂ।
ਅਜੇ ਗੱਭਣ ਝੋਟੀ ਦਿਨ ਅੱਠ ਲੈ ਜਾਊਗੀ, ਪਰ ਅਜੇ ਝੋਟੀ ਵੀਰ ਦੱਸ ਦਊਗੀ ਵੀ ਮੈਂ ਹੈਗੀ ਚੀਜ਼।
ਅੱਛਾ
ਪਹਿਲੇ ਸੂਏ ਝੋਟੀ ਸੋਲਾਂ ਕਿਲੋ ਚੱਲੀ ਆ, ਦੂਜਾ ਸੂਆ ਸੂਣੀ।
ਠੀਕ, ਦੂਜਾ ਸੂਆ ਦਾ ਕਹਿੰਦੇ ਮਾਲਾਂ ਕਰੋਗੀ ਪੂਰੀ ਪਿੱਠ ਪੁੜੇ ਦੀ ਬਹੁਤ ਸਾਫ਼। ਮੈਂ ਤੋਰੋ ਮੜੀ ਤਾਂ ਕਰੋ ਧਿਆਨ। ਬਾਡੀ ਬੁੱਡੀ ਬਹੁਤ ਵਧੀਆ ਮੈਣ ਲੱਗੀ ਆ।
ਚੰਗੀ ਸਾਫ ਹੈ ਸਾਰੀ ਸਿਰੇ ਦੀ ਝੋਟੀ, ਵੱਡੀ ਫੁੱਲ ਸਾਈਜ਼।
ਅਜੇ ਲੇਵੇ ਲੂਵੇ ਵਾਲੀ ਤੇ ਬੰਦਰ ਬਹੁਤ ਸੋਹਣੀ ਬਾਨੀ, ਦਿਨ ਖੜੂਗੀ। ਕਿੰਨੇ ਲੈ ਜੂ? ਪੰਜ ਕੁ ਦਿਨ ਲੈ ਜੂ, ਛੇ ਅੱਠ ਦਿਨ ਲੈ ਜਾਣੇ ਮੈਂ।
ਆਏ ਵੀਰ ਅੱਠ ਦਿਨ ਲੈ ਆਏ, ਦਿਨ ਸੱਤ ਅੱਠ ਲੈ ਜੂਗੀ, ਪਰ ਕੋਈ ਵਿਰਲੀ ਵੀਰ ਝੋਟੀ ਏਦਾਂ ਦੀ ਨਿਕਲਦੀ ਆ, ਜ਼ਿਆਦਾ ਸਾਫ ਹੈ ਸੁਥਰੀ।
ਠੀਕ ਆ, ਤੋਰ ਦੋ, ਤੋਰ ਦੋ, ਲੰਮੀ ਤੋਰ ਦੋ ਮਾਰੀ ਕਰ ਦੋ, ਤੋਰ ਦੋ ਮਾਰ। ਵੇਖੋ ਜੀ, ਹਫਤਾ ਇੱਕ ਖਾ ਜੇ ਤੇ ਮੈਂ ਪੂਰੀ ਇੱਕ ਦੱਸ ਦੂਗੀ ਮੈਂ ਹੈਗੀ।
ਲੈ ਵੀ
ਲਓ ਬਾਈ ਜੀ,
ਪਰ ਵੀਰ ਗੱਲ ਚ ਛੋਟਾ ਪੜਾ ਪਾਇਆ ਵਾ, ਇਹ ਵੀ ਭਾਵੇਂ ਲਾ ਦੇ, ਏਡੀ ਏਡੀ ਜ਼ਿਆਦਾ ਠੰਡੀ।
ਵੇਖੋ ਜੀ, ਏਡੀ ਕਹਿੰਦੇ ਬਾਈ ਕਹਿੰਦੇ ਵੀ ਕਰਮ ਵਾਲੀ ਠੰਡੀ ਸਿਗਤ ਵਾਲੀ ਮੈਂ ਆ, ਬਹੁਤ ਸਾਫ਼ ਤੇ ਸੁਥਰੀ।
ਪਿਓਰ ਦੂਜਾ ਸੂਆ, ਮੂੰਹ ਛਿੱਗੀ ਆ ਵੀਰੇ।
ਠੀਕ ਹੈ ਜੀ। ਭਲੀ ਆ, ਜੰਪਲ ਪੂਰਾ ਵਧੀਆ, ਕਿਤੇ ਜੰਮਦੀਆਂ ਜਿਹੜੀਆਂ ਵੱਡੀਆਂ ਮਈਆਂ, ਬਹੁਤ ਸਾਫ਼ ਤੇ ਸੁਥਰੀ। ਦੱਸੋ ਬਾਈ ਕੀ ਫਿਰ?
ਬਾਕੀ ਵੀਰ ਜੀ ਇਹ ਝੋਟੀ ਵੀਰ ਪੂਰਾ ਮੁੱਲ ਲਾ ਕੇ ਲਈ ਆ ਵੀ ਵੀਰਾਂ ਕੋ, ਤੇ ਗੱਲ ਇਹ ਆ ਵੀ ਦਿਨ ਲੈ ਜੂ ਜੇ ਅੱਠ, ਜੇ ਤੇ ਝੋਟੀ ਗੱਭਣ ਵੇਖੀ ਤੇ ਫੋਨ ਤੇ ਵੀਰ ਭਰਾ ਕੋਈ ਮੁੱਲ ਲਾ ਲੇ, ਤੇ ਨਹੀਂ ਤੇ ਫਿਰ ਝੋਟੀ ਸੋਇਆ ਮੁੱਲ ਕਰ ਲਾਂ, ਮੁੱਲ ਕਰ ਲਾਂਗੇ, ਨਹੀਂ ਤੇ ਜਿਹੜੀ ਗੱਲ ਆ।
ਹਾਂਜੀ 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 ਹਾਂਜੀ। ਸੋਇਆ ਮੁੱਲ ਕਰਾਂਗੇ। ਬਾਈ ਕਹਿੰਦਾ ਇਹਦਾ ਵੀ ਸਵਾ ਕੇ ਵੇਚਾਂਗੇ ਤੇ ਗੱਬਾਂ ਦਾ ਉਦਾਂ ਵੀ ਕਰ ਸਕਦਾ ਫੋਨ ਤੇ ਗੱਲ।
ਬਿਲਕੁਲ ਬਿਲਕੁਲ ਵੀਰ ਜੀ, ਨਹੀਂ ਤੇ ਚਾਰ ਦਿਨ ਝੋਟੀ ਸਾਂਭ ਕੇ ਫਿਰ।
ਗਾੜੀ ਆਲੇ ਦੁਆਲੇ ਚੈੱਕ ਕਰਵਾ ਦਿੰਨੇ, ਥਣ ਥੁਣ ਵੇਖ ਲਓ ਇਹਦੇ। ਬਹੁਤ ਵਧੀਆ ਮੈਂ ਸਿੰਗ ਦੀ ਪੰਤਰ ਤੇ ਬਹੁਤ ਵਧੀਆ ਕੁਆਲਿਟੀ।
ਹੁਣ
ਢਾਂਚਾ ਵੇਖੋ ਕੀ ਚੀਜ਼ ਆ।
ਵੇਖੋ ਜੀ, ਪਿੱਠ ਪੁੜੇ ਦੇ ਅੱਗੇ ਗੱਲ ਕੀਤੀ ਆ ਵੀ ਕਰਮ ਵਾਲੀ ਦੀ ਬਹੁਤ ਵਧੀਆ ਬਾਡੀ ਲਾਈ ਮਹਾਰਾਜ ਨੇ, ਬਹੁਤ ਚੌੜੀ।
ਹਾਂ ਗਾੜੀ ਆ ਗਈ ਵੀਰ ਨੀਲੀ ਰਾਵੀ ਦੀ ਮਹੀਂ।
ਦੇਖੋ ਜੀ, ਅਗਰ ਚੈੱਕ ਕਰ ਲਓ ਮੇਰੇ ਭਰਾ ਆਲੇ ਦੁਆਲੇ ਹੋਈ। ਠੀਕ ਹੈ ਜੀ, ਦੱਸੋ ਜੀ ਮੈਂ ਬਾਰੇ।
ਹਾਂ ਮਹੀਂ ਵੀਰ ਅਸੀਂ ਲਾਗੇ ਮਹੀਂ ਆਪਣੇ ਦਿੱਤੀ ਸੀ ਪੰਜ ਕਿਲੋਮੀਟਰ ਦੇ ਪਿੰਡ ਗੋਸਲ, ਫੌਜੀ ਵੀਰ ਕੋਲ ਮਹੀਂ ਆਈ ਆ।
ਹਾਂਜੀ, ਠੀਕ ਹੈ ਜੀ।
ਤੇ ਕੰਡੇ ਦਾ ਦੁੱਧ ਜਿਹੜਾ ਮਹੀਂ ਨੇ ਅਠਾਰਾਂ ਕਿਲੋ ਉੱਨੀ ਕਿਲੋ ਦੁੱਧ ਰਖਾਇਆ। ਹੁਣ ਮਹੀਂ ਦੇ ਕੋਲ ਵਧੀਆ ਦੁੱਧ ਡੰਗੋ ਡਾਂਗੋ ਚੋਲੇ ਬਾਰਾਂ ਕਿਲੋ ਵਧੀਆ ਚਵਾ, ਤੇ ਦੋਵਾਂ ਮਹੀਨੇ ਤੋਂ ਉੱਤੇ ਦੋ ਮਹੀਨੇ ਦੇ ਪੰਜ ਦਿਨ ਹੋ ਗਏ ਮਹੀਂ ਕੱਲ ਦੀ ਚੈੱਕ ਹੋ ਗਈ।
ਓਕੇ ਜੀ। ਬਾਰਾਂ ਕਿਲੋ ਦੁੱਧ ਹੋਣਾ ਹੈਗਾ ਤੇ ਇਹ ਦੋ ਮਹੀਨੇ ਪੰਜ ਦਿਨ ਗੱਭਣ ਹੋ ਗਈ ਹੈ। ਵੇਖੋ ਜੀ, ਮੈਂ ਦੀ ਬੇਲ ਵੇਖੋ ਕਿੰਨੀ ਲੰਬਾਈ ਦੇ ਵਿੱਚ ਆ ਤੇ ਬਹੁਤ ਹੀ ਸੋਹਣੀ, ਜਿਹਨੂੰ ਕਹਿੰਦੇ ਨਾ ਵਧੀਆ ਹਰ ਨਿਸ਼ਾਨੀਆਂ ਪੱਖੋਂ ਤੇ ਨੀਲੀ ਦੀ।
ਕਹਿ ਗਰੰਟੀ ਨਾਲ ਚੈੱਕ ਮਹੀਂ ਹੋ ਗਈ ਆ। ਇਹਦੀ ਮਹੀਂ ਦੀ ਸੱਜਰ ਦੀ ਵੀਡੀਓ ਵੀ ਸਾਡੇ ਕੋਲ ਵੇਖ ਲੇ, ਤੇ ਅਸਲ ਮਹੀਂ ਆ ਪੂਰੀ ਦੁੱਧ ਵਾਲੀ ਵੱਡੀ ਪਹਾੜੇ ਦੇ ਵਿੱਚ, ਦੋਵੇਂ ਟਾਈਮ ਪਹਾੜੇ ਦੇ।
ਠੀਕ ਹੈ, ਬਾਕੀ ਪਹਾੜੇ ਤੇ ਮਿਲਦੀ ਵੀਰ। ਠੀਕ, ਓਕੇ ਜੀ। ਤੇ ਇੱਕ ਕਰਮ ਵਾਲੀ ਖੂਬੀ ਹੋਰ ਆ ਵੀ ਕਟੀਆਂ ਪਾਉਂਦੀ ਜੇ।
ਬਾਕੀ ਵੀਰ ਜੀ ਮਹੀਂ ਜੋ ਜਡੈਣ ਤੇ ਠੰਡੀ ਤੇ ਸੀਲ ਮਹੀਂ ਆ ਨਾ, ਜਿਹੜੇ ਕਿਸੇ ਵੀਰ ਭਰਾ ਨੇ ਚਲੋ ਤੇ ਇਹ ਸੱਜਰ ਮਹੀਂ ਤੇ ਵੀਰ ਜ਼ਿਆਦੀ ਕੀਮਤ ਦੀ ਸੀ, ਢਾਈ ਲੱਖ ਤੋਂ ਵੀ ਤਾਂ ਦਿੱਤੀ ਸੀ ਮਹੀਂ।
ਖਿਲਾਰੋ ਜੀ ਇਹਦਾ। ਵੇਖੋ ਜੀ। ਹਾਂਜੀ ਹਾਂਜੀ।
ਤੇ ਜਿਹੜਾ ਕੋਈ ਗੁੰਜਾਇਸ਼ ਜਿੰਨੀ ਖਰਚਣ ਵਾਲਾ ਵਾ, ਇਹ ਆ ਵੀ ਮਹੀਂ ਦਾ ਚਾਹਵਾਨ ਹੋਵੇ ਲੈ ਸਕਦਾ ਹਨਾ।
ਹਾਂ, ਵੀ ਬਹੁਤ ਨੀਲੀ, ਪਿਓਰ ਨੀਲੀ ਜਿਹਨੂੰ ਆਖਿਆ ਜਾਂਦਾ ਨਾ, ਉਹ ਅੱਗੇ ਇੱਕ ਮੱਝ ਵੇਚੀ ਆ ਨੀਲੀ ਦੀਆਂ, ਬਹੁਤ ਵਧੀਆ ਵੀ ਜੇ ਕਰਾਂ ਨਜ਼ਾਰੇ ਬਣਦੇ ਆ ਤੇ ਚੜ੍ਹਦੀ ਚੜ੍ਹਦੀ ਮੱਝ ਨੀਲੀ ਲੰਘ ਆ।
ਚੰਗੀਆਂ ਚੰਗੀਆਂ ਵੀਰ ਟੌਪ ਦੀਆਂ ਮਹੀਆਂ ਵੇਚੀਆਂ, ਜਿਹੜੀ ਗੱਲ ਆ। ਬਾਕੀ ਵੀਰ ਜੀ ਚਲੋ ਇਹ ਪਰਮਾਤਮਾ ਦੀ ਦੇਣ ਆ, ਜਿੱਥੇ ਕਿਤੇ ਮੈਂ ਹੋਵੇ ਕਿਸੇ ਦੀ ਮੈਂ ਦਾ ਮੁੱਲ ਲਾਉਣਾ ਪੈਂਦਾ, ਜਿਹੜੀ ਗੱਲ ਆ।
ਠੀਕ ਹੈ ਜੀ, ਸਹੀ ਗੱਲ ਹੈ ਵੀਰ ਜੀ, ਚੀਜ਼ ਤਾਂ ਮੁੱਲ ਲਾ ਕੇ ਮਿਲਣੀ ਹੋਵੇ।
ਬਿਲਕੁਲ ਬਿਲਕੁਲ।
ਤੇ ਵਧੀਆ ਭਰਾਵਾਂ ਦੇ ਫੋਨ ਆਏ ਪਹਿਲਾਂ ਵੀ।
ਬਾਕੀ ਵੀਰ ਚੰਗਾ ਗਾਂ ਵਧੀਆ ਸੀਮਨ ਲੱਗਾ ਤੇ ਉਹ ਵੀਰ ਕੋ ਜਿਹੜਾ ਕੋਈ ਜਿੱਥੇ ਜਾਊਗੀ, ਇਹ ਵੀ ਪੁੱਛ ਕੇ ਟੀਕਾ ਵੀ ਲੈ ਦਾਂਗੇ।
ਹਾਂਜੀ। ਹਾਂਜੀ।
ਜਿਹੜੀ ਗੱਲ ਹੈ, ਛੱਟਾ ਕੋ ਹੈਗਾ ਇਹ ਪੰਜ ਕਿਲੋਮੀਟਰ ਤੇ ਆ ਜਿਹੜੀ ਮਈ ਕੋ ਆਈ ਆਪਣੇ ਕੋਲ।
ਅੱਛਾ ਠੀਕ। ਹਾਂਜੀ ਹਾਂਜੀ।
ਤੇ ਤੇ ਬਾਕੀ ਚੰਗੀ ਮਈ ਖਾਨਦਾਨੀ ਆ, ਦੁੱਧ ਵਾਲੀ ਵੱਡੀ ਮੈਂ ਅਸਲ ਚੀਜ਼ ਆ, ਚਵਾ
ਦੁੱਧ ਵਾਲੀ, ਠੀਕ ਹੈ ਜੀ। ਹਾਂਜੀ।
ਜਵਾ ਜੂ ਵੀਰ ਜੀ ਓਕੇ ਲੱਗਾ।
ਬੱਚੇ ਪਾਉਣ ਵਾਲੀ ਆ, ਨਸਲ ਬਰੀਡ ਵਾਲੀ ਮਈ ਆ, ਜਿਹੜੀ ਗੱਲ ਹੈ।
ਓਕੇ ਜੀ। ਹਾਂ ਠੀਕ ਹੈ ਜੀ।
ਤੇ ਚੰਗੀ ਜ਼ਬਰ ਤੇ ਠੰਡੀ ਸੀਲ।
ਓਕੇ ਬਾਈ। ਠੰਡੀ ਸੀਲ ਆ।
ਤੇ ਮੁੱਲ ਵੀਰ ਬਿਲਕੁਲ ਲੈਣ ਦੇਣ ਕਰਾਂਗੇ, ਕਿੰਨੇ ਦੀ ਮਈ ਦੇ ਦੇਣੀ ਆ।
ਹਾਂਜੀ। ਹਾਂਜੀ ਹਾਂਜੀ।
ਢਾਈ ਲੱਖ ਦੀ ਮਈ ਵੀਰ ਸੱਜਰ ਦਿੱਤੀ ਸੀ ਉਹਨਾਂ ਨੂੰ, ਜਿਹੜੀ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਇੱਕ ਲੱਖ ਤੇ ਪੰਦਰਾਂ ਹਜ਼ਾਰ ਦੀ ਮਈ ਦੇਣੀ ਹੁਣ ਜੈ ਇੱਕ ਪੰਦਰਾਂ,
ਇੱਕ ਪੰਦਰਾਂ ਦੀ ਕਰ ਦੋਗੇ ਬਾਈ ਮਾਨ ਬੜਾ?
ਦਸ ਦੀ ਦੇ ਦਾਂਗੇ।
ਇੱਕ ਲੱਖ ਦਸ ਹਜ਼ਾਰ ਦੀ ਹਾਂ ਨਾ ਮੈਂ ਦਵਾਂਗੇ ਇੱਕ ਦਸ ਦੀ, ਪਰ ਮਈ ਵੀਰ ਨਹੀਂ ਜਾਂਦੀ।
ਚਲੋ ਜੀ, ਇੱਕ ਦਸ ਦੀ। ਠੀਕ ਹੈ ਬਾਈ ਜੀ। ਵੇਖੋ ਬਹੁਤ ਸੋਹਣੀ ਨੀਲੀ ਦੀ ਮੈਂ ਆ ਵੀ ਗਾਂ ਇਹਦੇ ਤੇ ਵੀ ਜਿੰਨੇ ਧੀਆਂ ਪੁੱਤ ਸਾਂਭੇ ਜਾਣ ਉਹਨੇ ਫਾਇਦਾ।
ਅਜੇ ਵੀਰ ਜਿਹੜੇ ਵੀ ਵੀਰ ਭਰਾ ਨੇ ਇੱਕ ਦਸ, ਜਿਹੜੇ ਵੀ ਵੀਰ ਭਰਾ ਨੇ ਇੱਕ ਦਸ ਦੀ ਮਹੀਂ ਇਹ ਲੱਲੀ ਨਾ, ਦੋ ਲੱਖ ਤੇ ਵੀਹ ਹਜ਼ਾਰ ਦੀ ਮਹੀਂ ਉਹ ਕੋਲ ਲਿਆਵਾਂਗੇ।
ਹਾਂ,
ਮਹੀਂ ਇਸ ਤਰ੍ਹਾਂ ਮੰਜਾ ਡੱਠਣਾ ਚਾਹੀਦਾ ਅੱਠਾਂ ਮਹੀਨਿਆਂ ਬਾਅਦ।
ਵੀ ਜਿੱਦਾਂ ਵੀ ਆਹ ਮੈਂ ਕੋਈ ਚੋੜੀ ਹੋ ਜੇ ਤੇ ਥੱਬੇ ਦਾ ਲੇਵਾ ਮਾਰ ਜੇ ਤੇ ਉਹਦੇ ਕਰੋ ਸਾਂਭ ਉਹਦੀ ਵੀ ਅੱਧੀ ਆ,
ਹਾਂ ਅਗਲੇ ਦੀ ਅੱਗੇ ਵੀਰ ਗੁਰਦਾਸਪੁਰ ਝੋਟੀ ਘੱਲੀ ਤੇ ਡਬਲ ਮੋੜ ਕੇ ਲਿਆਂਦੀ ਤੇ ਫੇਰ ਵੇਚੀ ਵੀ ਆ।
ਵੇਚੀ ਵੀ ਆ। ਸਾਂਭ ਜਿਹੜਾ ਮੇਰਾ ਭਰਾ ਖੜੇ ਸਾਹਮਣੇ ਉਹਨੂੰ ਪੈਣੀ ਆ, ਸੇਵਾ ਕਰਨੀ ਪੈਣੀ ਆ ਹਨਾ।
ਜਿਹੜੀ ਗੱਲ ਹੈ, ਜਿਹੜੀ ਗੱਲ ਆ ਦੋ ਵੀਹ ਦੀ ਮਹੀਂ ਫੇਰ ਸਾਡੀ, ਜਿਹੜੀ ਗੱਲ ਆ, ਪਰ ਮਹੀਂ ਚੰਗੀ ਜ਼ਬਰ ਅਸਲ, ਜਿਹੜੀ ਗੱਲ ਕੁਆਲਿਟੀ ਵਾਲੀ ਸਿਰੇ ਦੀ ਮਹੀਂ।
ਠੀਕ ਹੈ ਜੀ। ਓਕੇ ਬਾਈ। ਓਕੇ ਬਾਈ।
ਬਾਕੀ ਵੀਰ ਮੈਂ ਜਿਹਨੇ ਚੋਣੀ ਥਾਪੀ ਪਹਾੜਾ ਪਾ ਕੇ ਥਾਪੀ ਮਾਰ ਕੇ ਥੱਲੇ ਪੈ ਐਡੀ ਠੰਡੀ ਏਦਾਂ ਮਿਲਦੀ, ਕੋਈ ਟੀਕਾ ਲਾਉਣ ਦੀ ਲੋੜ ਨਹੀਂ।
ਥਾਪੀ ਮਾਰ ਕੇ। ਠੀਕ ਹੈ ਜੀ। ਓਕੇ ਬਾਈ ਜੀ।
ਹਾਂ ਵੀਰ ਮੀਨੀ ਝੋਟੀ, ਕੁਆਲਟੀਆਂ ਅੱਜ ਚੰਗੀਆਂ ਹੀ ਆ ਪਰ ਸਿਰੇ ਦੀਆਂ ਝੋਟੀਆਂ।
ਲਓ ਜੀ, ਇਹ ਵੀ ਚਿੱਟੀ ਅੱਖ ਦੀ ਮੀਣੀ ਆ।
ਮਹੀਂ ਮਹੀਂ ਦਾ ਮੁੱਲ ਹੋਊਗਾ ਤੇ ਪਰ ਵੀਰ
ਅਸੀਂ ਇਹਨੂੰ ਨੀਲੀ ਦੀ ਨਹੀਂ ਕਹਿ ਸਕਦੇ ਵੀ ਇਹ ਨੀਲੀ ਦੀ, ਇਹ ਚਿੱਟੀ ਅੱਖ ਦੀ ਮੀਣੀ ਕਹਾਂਗੇ।
ਚਿੱਟੀ ਅੱਖ ਦੀ ਮੀਨੀ ਝੋਟੀ ਆ,
ਤੇ ਵਧੀਆ ਦੁੱਧ ਵਾਲੀ ਮੈਂ ਸਿੰਗਲ ਹੱਡੀ ਦੀ, ਤੇ ਖਾ ਪੀ ਕੇ ਮੈਂ ਬਹੁਤ ਵਧੀਆ ਬਣੂ ਕੁਆਲਿਟੀ ਵਾਲੀ।
ਮਗਰ ਕੱਟਾ ਹੈ ਵੀਰ। ਤੇ ਪਰ ਜਿਹੜਾ ਝੋਟੀ ਨੂੰ ਚੋਣ ਲੱਗਾ ਨਾ ਕਿਤੇ ਐ ਆਨੰਦ ਬੰਦੂਗੀ, ਛੋਟਾ ਬੱਚਾ ਵੀ ਚੋ ਸਕਦਾ।
ਹਾਂਜੀ ਠੀਕ ਹੈ ਵੀਰ। ਦੇਖੋ ਲਬਾਜ ਲਬੂਚ ਮੈਂ ਮੈਂ ਦਾ ਥਣ ਲੇਵੇ ਦੀ।
ਟਾਈਮੋ ਟਾਈਮ ਡੰਗੋ ਡੰਗ ਚੋਲੇ, ਬਾਰਾਂ ਕਿਲੋ ਝੋਟੀ ਦੇ ਕੋਲ ਹੁਣ ਦੁੱਧ ਹੋਊਗਾ।
ਠੀਕ ਹੈ ਵੀਰ।
ਅੱਠ ਕੁ ਦਿਨ ਹੋਏ ਸੂਈ,
ਅੱਠ ਦਿਨ ਹੋ ਗਏ ਆ।
ਪਰ ਬਰੀਕੀਆਂ ਬਰਾਕੀਆਂ ਬਹੁਤ ਜ਼ਿਆਦਾ, ਥੋੜੀ ਸਾਂਭ ਘੱਟ ਹੋਈ ਹੈ ਝੋਟੀ ਦੀ।
ਠੀਕ ਹੈ।
ਬਾਕੀ ਵੀਰ ਚੰਗੀ ਕੋਈ ਸੇਵਾ ਕਰਨ ਵਾਲਾ ਵੀਰ ਹੋਵੇ ਨਾ ਤੇ ਝੋਟੀ ਦੁੱਧ ਚੌਦਾਂ ਕਿਲੋ ਭਰਨ ਵਾਲੀ।
ਹਾਂਜੀ। ਠੀਕ ਹੈ ਜੀ।
ਸਿੰਘ ਵੇਖ ਵੀ ਕਿੱਡੇ ਟੌਪ ਦਾ ਲੱਗਾ, ਚੱਪਾ ਚੱਪਾ ਝੋਟੀ, ਸੂਆ ਦੂਜਾ ਲੇਵੇ ਲੂਵੇ ਦੀ ਵੀਰ ਬਹੁਤ ਜ਼ਿਆਦਾ ਸਾਫ ਆ ਤੇ ਦੁੱਧ ਵਾਲੀ ਝੋਟੀ।
ਧਿਆਨ ਨਾਲ ਬੱਚੇ ਦਾ ਭੱਜਦੀ ਆ। ਵੇਖੋ ਜੀ, ਬੰਦਰ ਬੰਦਰ ਲੇਵੇ ਦੀ ਚੈੱਕ ਕਰ ਲਓ, ਬਹੁਤ ਸਾਫ ਸੁਥਰੀ। ਬੱਚਾ ਕੀ ਮਗਰ ਆ ਗਿਆ?
ਬੱਚਾ ਕੱਟਾ ਹੈ, ਕੱਟਾ ਆ ਗਿਆ।
ਕਟਾ ਆ ਗਿਆ। ਆ ਕਰ ਲਓ ਚੈੱਕ। ਇਹ ਸਿੰਗਲ ਹੱਡੀ ਦੀ ਹੱਡੀ ਹੁੱਡੀ ਵੇਖੋ ਮੈਂ ਦੀ ਬਹੁਤ ਸਾਫ ਹੀ ਤੇ ਖਾਓ ਸਿੰਘ।
ਮਈ ਮਈ ਦਾ ਵੀਰ ਮੁੱਲ ਹੋਊਗਾ, ਜਿਹੜੀ ਗੱਲ ਆ ਝੋਟੀ ਸਾਫ ਤੇ ਸੁਥਰੀ ਆ। ਤੇ
ਅੱਖਾਂ ਇੱਕੋ ਜਿਹੀਆਂ, ਗੁਲਾਬੀ ਨੀਲੀ, ਚਿੱਟੀਆਂ ਅੱਖਾਂ ਦੀਆਂ।
ਠੀਕ ਹੈ।
ਨੱਬੇ ਚੋਂ ਦੋ ਛੱਡ ਦਾਂਗੇ ਵੀ ਅਠਾਸੀ ਹਜ਼ਾਰ ਦੀ। ਹਾਂ ਨਾ, ਅਠਾਸੀ ਹਜ਼ਾਰ ਦੀ ਦੋ, ਅਠਾਸੀ ਹਜ਼ਾਰ ਦੀ
ਕਿੰਨਾ? ਅਠਾਸੀ ਹਜ਼ਾਰ ਦੀ। ਨੱਬੇ ਮੈਂ ਦੋ ਛੱਡ ਦਾਂਗੇ, ਅਠਾਸੀ ਹਜ਼ਾਰ ਦੀ। ਯੈਸ ਨੋ।
ਐਂਡ ਪਚਾਸੀ ਦੀ ਹੋ ਜੂ, ਪਚਾਸੀ।
ਪਚਾਸੀ ਦੀ ਜਾਣ ਦੋ ਵੀਰ, ਜਾਣ।
ਪਰ ਵੀਰ ਨਹੀਂ ਝੋਟੀ ਲੱਭਦੀ ਪਚਾਸੀ ਹਜ਼ਾਰ ਦੀ।
ਠੀਕ ਹੈ, ਪਚਾਸੀ ਹਜ਼ਾਰ ਦੀ ਜਾਣ ਦੋ।
ਇਹ ਚੰਗੀ ਵੀਰ ਸੇਵਾ ਵਾਲਾ ਕੋਈ ਹੋਵੇ ਨਾ, ਤੋਕੜ ਗੱਭਣੀ ਪਚਾਸੀ ਦੀ ਆ।
ਠੀਕ ਹੈ। ਤੋਕੜ ਗੱਬਣੀ ਵਾਕਿਆ ਬਹੁਤ ਸੋਹਣਾ ਮੁੱਲ ਬਾਈ ਦੇ, ਨਿੱਕੇ ਨਿੱਕੇ ਰੇਟ ਆ ਤਾਂ ਵਧੀਆ।
ਤੋਕੜ ਗੱਭਣ ਵੀ ਪਚਾਸੀ ਦੀ ਝੋਟੀ ਵਿਕਦੀ ਆ, ਪਰ ਸੇਵਾ ਅਗਲੇ ਦੀ ਪੈਣੀ ਜਿਹੜੀ ਗੱਲ ਆ। ਚੰਗੀ ਝੋਟੀ ਸਾਫ ਮਹੀਂ ਮਹੀਂ ਦਾ ਵੀਰ ਮੁੱਲ ਹੋਊ ਜਿਹੜੀ ਗੱਲ।
ਠੀਕ ਹੈ ਬਾਈ। ਓਕੇ ਜੀ। ਹਾਂਜੀ ਜੀ। ਅਗਾਂਹ ਆ ਗਈ।
ਬਾਕੀ ਵੀਰ ਜੀ ਗਾੜੀ ਵਹਿੜ ਆ ਗਈ ਆ, ਮਗਰ ਵੱਛੀ ਆ ਤੇ ਵਹਿੜ ਪੂਰੀ ਟੌਪ ਦੀ ਤੇ ਚੰਗੀ ਠੰਡੀ ਸੀਲ, ਕੋਈ ਰੱਸੀ ਨਹੀਂ ਪਾਉਣੀ, ਠੰਡੀ ਪੂਰੀ ਫੁੱਲ ਆ।
ਹਾਂ। ਠੀਕ ਹੈ ਜੀ। ਹਾਂਜੀ ਹਾਂਜੀ। ਠੀਕ ਹੈ।
ਦੁੱਧ ਚੌਦਾਂ ਕਿਲੋ ਹੋਊਗਾ ਤਿਆਰ ਹੁਣ, ਪੰਦਰਾਂ ਕੁ ਦਿਨਾਂ ਦੀ ਸੂਈ।
ਚੌਦਾਂ ਕਿਲੋ ਹੋ ਗਿਆ। ਠੀਕ ਹੈ। ਧਿਆਨ ਦੇਖੋ ਜੀ।
ਜਵਾਬ ਸਮਾ ਦੀ ਇੱਕ ਨੰਬਰ ਹੋਊਗੀ ਜੀ।
ਠੀਕ ਹੈ ਜੀ।
ਦੁੱਧ ਚੌਦਾਂ ਕਿਲੋ ਵਧੀਆ, ਪਰ ਕੋਈ ਰੱਸੀ ਰੁੱਸੀ ਕੋਈ ਨਹੀਂ ਪਾਉਣੀ, ਠੰਡੀ ਸੀਲ ਪੂਰੀ ਫੁੱਲ,
ਠੰਡੀ ਤੇ ਇਹ ਤਾਂ ਮਿਲ ਪੈਂਦੀ ਹੈ। ਲੈ ਆ ਵੀਰ।
ਠੰਡੀ ਠੰਡੀ ਬੜੀ ਵੀਰ ਵੈ।
ਸਵਾਦ ਬੜਾ ਲੱਗਾ।
ਠੀਕ ਹੈ। ਦੱਸੋ ਵੀਰ ਜੀ ਕੀ ਮੁੱਲ ਇਹਦਾ?
ਮੁੱਲ ਵੀਰ ਬਿਲਕੁਲ ਜਾਇਜ਼, ਜਿੰਨੇ ਦੀ ਵੈੜ ਦੇ ਦੇਣੀ, ਸਾਫ ਸੁਥਰੀ ਠੰਡੀ ਠੰਡੀ ਸਾਫ ਆ ਪੂਰੀ।
ਹਾਂਜੀ। ਹਾਂਜੀ।
ਮੁੱਲ ਕਰੀਏ ਪੰਜਾਹ ਹਜ਼ਾਰ, ਪੰਤਾਲੀ ਹਜ਼ਾਰ ਦੇ ਦਾਂ, ਪੰਤਾਲੀ ਦੀ।
ਪੰਤਾਲੀ ਹਜ਼ਾਰ ਦੀ। ਠੀਕ ਹੈ ਜੀ।
ਹੋਰ ਮਾਨਤਾ ਨਾਲ ਚਾਲੀ ਦੀ ਹੋ ਜੂਗੀ ਐਂਡ, ਚਾਲੀ ਹਜ਼ਾਰ ਦੀ ਹੋ ਜੂਗੀ।
ਚਾਲੀ ਹਜ਼ਾਰ ਦੀ। ਲਓ ਜਾਂ ਦੋ ਬਾਈ ਚਾਲੀ ਹਜ਼ਾਰ।
ਪਰ ਵੀ ਚੰਗੀ ਜਿਹੜਾ ਮਰਜ਼ੀ ਭਰਾ ਲੈ ਜੇ, ਠੰਡੀ ਬੜੀ ਆ ਤੇ ਸਾਫ ਆ।
ਠੀਕ ਹੈ। ਓਏ ਬੱਚਾ ਬੱਚਾ ਓਏ ਬੱਚਾ ਅੱਗੇ। ਠੀਕ ਹੈ ਜੀ।
ਵਛੀ ਦੁੱਧ ਵਾਲੀ ਵੈੜ ਆ ਵੀਰ, ਮਗਰ ਵਛੀ
ਵੱਛੀ ਮਗਰ। ਠੀਕ ਹੈ। ਓਕੇ ਵੀਰ ਜੀ। ਠੀਕ ਹੈ ਜੀ। ਬਾਈ ਕੋ ਆਹ ਪਸ਼ੂ ਆ ਤੇ ਬਹੁਤ ਵਧੀਆ ਰੇਟ ਆ, ਵਧੀਆ ਕੁਆਲਿਟੀ ਵਾਲੇ ਪਸ਼ੂ ਆ ਤੇ ਜਿਹਨਾਂ ਨੇ ਆਖਿਆ ਜਾਂਦਾ ਨਾ ਟੌਪ ਦੇ ਨਗੀਨੇ, ਉਹ ਆ ਜੀ। ਤੇ ਵਧੀਆ ਤੇ ਕਰੋ ਲਾਈਕ ਕਮੈਂਟ ਸ਼ੇਅਰ ਮੇਰੇ ਭਰਾ ਤੇ ਵਧੀਆ ਪਸ਼ੂ ਜੀ।
ਤੇਰੇ ਦੀਆਂ ਵੀਰ ਮਈਆਂ ਜਿਹੜੀ ਗੱਲ ਆ।
ਤੋਂ ਟਾਈਮ ਆਪਣੀ ਤਸੱਲੀ ਚੁਆਈ ਕਰਕੇ ਜੀ।
ਬਾਕੀ ਵੀਰ ਜਾਨਵਰ ਸਾਰੇ ਟੌਪ ਦੇ ਬਿਲਕੁਲ ਵੀਰ ਜੀ, ਜਿਹਨੂੰ ਤੇ ਸਾਡੇ ਤੇ ਯਕੀਨ ਆ ਉਹ ਤੇ ਮੈਂ ਮੰਗਾਵੇ ਭਾਵੇਂ ਸਾਈ ਨਾ ਪਾਵੇ, ਉਹਦੇ ਘਰ ਮਹੀਂ ਘੱਲਾਂਗੇ ਇਦਾਂ ਹੀ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ। ਠੀਕ ਹੈ ਜੀ।
ਜਿਹੜੇ ਵੀਰ ਨੇ ਮਹੀਂ ਚੋਣੀ ਵੀ ਆ, ਉਹ ਵੀ ਆਪਣੀ ਖੁੱਲੀ ਛੁੱਟੀ ਜਿੱਦਾਂ ਮਰਜ਼ੀ ਤਸੱਲੀ ਕਰੇ।
ਓਕੇ ਵੀਰ ਜੀ।
ਬਾਕੀ ਵੀਰ ਜੀ ਚਲੋ ਅੱਜ ਤੱਕ ਮਾਲ ਵੇਚਣ ਆ, ਕੱਲ ਵੀ ਝੋਟੀਆਂ ਗਈਆਂ ਚਾਰ ਪੰਜ, ਹੁਣ ਵੀ ਬਾਹਰ ਮਈਆਂ ਵੇਚੀਆਂ ਇੱਥੇ ਬੱਧੀਆਂ ਨਾਲ ਹੀ, ਉਹ ਵੀ ਲੱਦਣ ਲੱਗੇ ਆ।
ਹਾਂਜੀ। ਹਾਂਜੀ ਹਾਂਜੀ। ਠੀਕ ਠੀਕ ਹੈ। ਉਹ ਲੱਦਣ ਲੱਗੇ।
ਹਾਂਜੀ, ਹੁਣ ਹਰਿਆਣੇ ਦੇ ਲਾਗੇ ਮਈਆਂ ਚੱਲੀਆਂ।
ਹਰਿਆਣੇ ਲਾਗੇ।
ਹਾਂਜੀ, ਪਾਤੜਾਂ ਸ਼ਹਿਰ ਤੋਂ ਵੀ ਗਾੜੀ ਆ ਤੇ ਮਈਆਂ ਚੱਲੀਆਂ।
ਠੀਕ ਹੈ ਜੀ। ਪਾਤੜਾਂ ਤੋਂ ਵੀ।
ਤੇ ਜੇ ਵੀਰ ਯਕੀਨ ਤੇ ਵੀਰ ਭਰਾ ਮਾਲ ਲੈਂਦੇ ਚਲੋ, ਤੇ ਮਾਲ ਟੋਪੋ ਟੋਪੀ ਵਧੀਆ ਤੋਂ ਵਧੀਆ ਹੁੰਦਾ।
ਬਿਲਕੁਲ ਸਹੀ ਗੱਲ ਬਾਈ ਜੀ।
ਬਾਕੀ ਲਾਈਕ ਤੇ ਕਮੈਂਟ ਤੇ ਸ਼ੇਅਰ ਵੱਧ ਤੋਂ ਵੱਧ ਜ਼ਰੂਰ ਕਰਿਆ ਕਰੋ।
ਠੀਕ ਹੈ ਠੀਕ ਹੈ ਜੀ। ਹਾਂਜੀ।
ਫੋਨ ਨੰਬਰ ਹੈਗਾ ਵੀਰ ਜੀ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ Mana ਦੇ ਪਿੰਡ।
ਪਿੰਡ ਭੋਮਾ, ਭੋਮਾ ਪਿੰਡ ਮਜੀਠੇ ਵਾਲਾ, ਭੋਮਾ ਮਜੀਠੇ ਵਾਲਾ।
ਹਾਂਜੀ ਹਾਂਜੀ,
ਧੰਨਵਾਦ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।